ਹਾਂਜੀ, Matt Te Parda ਵੀਡੀਓ ਵਿੱਚ ਪ੍ਰੀਤ ਦੇ ਸਾਹਮਣੇ ਹੋਰ ਵੀ ਸੱਚਾਈਆਂ ਆਉਂਦੀਆਂ ਨੇ ਕਿ ਵਿੱਕੀ ਬਾਹਰ ਕੀ ਕੀ ਕੰਮ ਕਰਦਾ ਹੈ, ਕਿਉਂਕਿ ਵਿੱਕੀ ਘਰ ਦਾ ਕੋਈ ਵੀ ਕੰਮ ਨਹੀਂ ਕਰਦਾ ਤੇ ਜਦੋਂ ਵੀ ਕੋਈ ਕੰਮ ਕਰਨ ਲਈ ਉਸਨੂੰ ਬਾਹਰ ਭੇਜਿਆ ਜਾਂਦਾ ਏ ਤੇ ਉਹ ਘੁੰਮ ਫਿਰ ਕੇ ਆ ਜਾਂਦਾ ਏ ਤੇ ਬਿਲਕੁਲ ਵੀ ਆ ਕੇ ਇਹ ਨਹੀਂ ਦੱਸਦਾ ਕਿ ਉਹ ਕੀ ਕਰਕੇ ਆਇਆ ਏ। ਤੇ ਜਦ ਪ੍ਰੀਤ ਪੁੱਛਦੀ ਆ ਕਿ ਕੋਈ ਕੰਮ ਕਰਨ ਲਈ ਗਏ ਸੀ ਤੇ ਤੁਸੀਂ ਤਾਂ ਦਿਹਾੜੀਆਂ ਵਾਂਗੂ ਕੰਮ ਕਰਦੇ ਹੋ, ਕੋਈ ਪੱਕਾ ਕੰਮ ਕਿਉਂ ਨਹੀਂ ਲੱਭਦੇ? ਤੇ ਉੱਥੇ ਹੀ ਵਿੱਕੀ ਗੁੱਸੇ ਵਿੱਚ ਬੋਲਣ ਲੱਗ ਪੈਂਦਾ ਏ ਤੇ ਜਿਸ ਕਰਕੇ ਪ੍ਰੀਤ ਰੋਣ ਲੱਗ ਜਾਂਦੀ ਆ ਤੇ ਉਹ ਸੋਚਦੀ ਆ ਕਿ ਸਾਰੇ ਜਾਣੇ ਜਿਹੜੀਆਂ ਗੱਲਾਂ ਕਹਿੰਦੇ ਸੀ ਉਹ ਸੱਚ ਹੀ ਹੋਣਗੀਆਂ, ਕਿਉਂਕਿ ਇਹ ਇਕੱਲਾ ਸੱਚਾ ਨਹੀਂ ਹੋ ਸਕਦਾ, ਬਾਕੀ ਜਾਣੇ ਸਾਰੇ ਝੂਠੇ ਨਹੀਂ ਹੋ ਸਕਦੇ ਤੇ ਵਿੱਕੀ ਹੋ ਸਕਦਾ ਏ ਕਿ ਨਸ਼ੇ ਹੀ ਕਰਦਾ ਹੋਵੇ। ਸੋ ਪ੍ਰੀਤ ਦੇ ਮਨ ਵਿੱਚ ਬਹੁਤ ਜ਼ਿਆਦਾ ਖਿਆਲ ਆਉਂਦੇ ਨੇ ਤੇ ਉਹ ਇਹ ਵੀ ਸੋਚਦੀ ਆ ਕਿ ਮੈਂ ਵਿੱਕੀ ਨਾਲ ਭੱਜ ਕੇ ਗਲਤੀ ਤਾਂ ਨਹੀਂ ਕਰ ਲਈ। ਸੋ ਇਹ ਗੱਲਾਂ ਪਹਿਲਾਂ ਤਾਂ ਉਸਦੇ ਦਿਮਾਗ ਵਿੱਚ ਨਹੀਂ ਆਉਂਦੀਆਂ ਜਿੰਨਾ ਚਿਰ ਵਿੱਕੀ ਉਸ ਨਾਲ ਪਿਆਰ ਨਾਲ ਬਿਹੇਵ ਕਰਦਾ ਏ, ਪਰ ਜਦ ਉਹ ਹੁਣ ਉਸਨੂੰ ਗੱਲਾਂ ਦੇ ਸਵਾਲ ਜਵਾਬ ਕਰਦੀ ਆ ਤੇ ਵਿੱਕੀ ਵੀ ਅੱਗੋਂ ਗੁੱਸੇ ਨਾਲ ਬੋਲਦਾ ਏ ਤੇ ਜਿਸ ਕਰਕੇ ਪ੍ਰੀਤ ਨੂੰ ਵਧੀਆ ਨਹੀਂ ਲੱਗਦਾ ਤੇ ਉਹ ਸੋਚਦੀ ਆ ਕਿ ਪਹਿਲਾਂ ਮੇਰੇ ਨਾਲ ਕਿੰਨਾ ਸੋਹਣਾ ਵਿਵਹਾਰ ਕਰਦਾ ਸੀ ਤੇ ਹੁਣ ਇੰਨਾ ਮਾੜਾ ਵਰਤਾਵ ਕਿਉਂ ਕਰਨ ਲੱਗ ਪਿਆ। ਤੇ ਉੱਥੇ ਹੀ ਜਿਹੜੀ ਪ੍ਰੀਤ ਦੇ ਸਾਹਮਣੇ ਇੱਕ ਸੱਚਾਈ ਆਉਂਦੀ ਆ ਕਿ ਵਾਲੀਆਂ ਨਕਲੀ ਨੇ। ਸੋ ਉਹ ਵੀ ਗੱਲ ਨੂੰ ਵਿੱਕੀ ਬਹੁਤ ਜਲਦੀ ਨਾਲ ਕਵਰ ਅਪ ਕਰ ਲੈਂਦਾ ਏ, ਕਿਉਂਕਿ ਉਸਨੂੰ ਪਤਾ ਏ ਕਿ ਜੇਕਰ ਮੰਮੀ ਸੁਨਿਆਰੇ ਤੇ ਚਲੀ ਗਈ ਤੇ ਸਾਰਾ ਭੇਦ ਖੁੱਲ੍ਹ ਜਾਣਾ। ਕਿਉਂਕਿ ਜਦ ਪ੍ਰੀਤ ਵਾਲੀਆਂ ਨੂੰ ਕੰਨਾਂ ਵਿੱਚ ਪਾ ਕੇ ਰੱਖਦੀ ਆ ਤੇ ਉਸਦੇ ਕੰਨ ਦੁਖਣ ਲੱਗ ਜਾਂਦੇ ਨੇ, ਕਿਉਂਕਿ ਉਹ ਨਕਲੀ ਨੇ ਤੇ ਸੋਨੇ ਨਾਲ ਕਦੀ ਵੀ ਕੰਨ ਨਹੀਂ ਦੁਖਦੇ। ਤੇ ਇਹ ਗੱਲ ਪ੍ਰੀਤ ਕਹਿੰਦੀ ਆ ਕਿ ਮੇਰੀ ਮੰਮੀ ਨੇ ਵੀ ਕਿਹਾ ਸੀ, ਪਰ ਜਦ ਉਸਦੇ ਕੰਨ ਦੁਖਦੇ ਨੇ ਤੇ ਉੱਥੇ ਹੀ ਗਵਾਂਢਣ ਆਉਂਦੀ ਆ ਤੇ ਉਹ ਵੇਖ ਕੇ ਕਹਿ ਦਿੰਦੀ ਆ ਕਿ ਇਹ ਵਾਲੀਆਂ ਅਸਲੀ ਨਹੀਂ। ਤੇ ਉੱਥੇ ਹੀ ਵਿੱਕੀ ਦੀ ਮੰਮੀ ਬਹੁਤ ਜ਼ਿਆਦਾ ਕਲੇਸ਼ ਪਾ ਕੇ ਤੇ ਉਸਨੂੰ ਘਰੋਂ ਹੀ ਭਜਾ ਦਿੰਦੀ ਆ। ਪਰ ਇਹ ਗੱਲ ਸੱਚੀ ਨਿਕਲਦੀ ਆ ਤੇ ਪ੍ਰੀਤ ਨੂੰ ਸ਼ੱਕ ਹੋਣ ਲੱਗ ਪੈਂਦਾ ਏ ਤੇ ਨਾਲ ਹੀ ਸੰਦੀਪ ਵੀ ਇਹ ਗੱਲਾਂ ਕਹਿ ਦਿੰਦੀ ਆ ਕਿ ਤੁਸੀਂ ਤਾਂ ਸ਼ਦੈਣਾ ਬਣ ਰਹੀਆਂ ਹੋ, ਇਹ ਤੁਹਾਨੂੰ ਸ਼ਦੈਣਾ ਬਣਾ ਰਿਹਾ ਹੈ, ਵਾਲੀਆਂ ਤੇ ਨਕਲੀ ਹੀ ਨੇ। ਤੇ ਉੱਥੇ ਹੀ ਪ੍ਰੀਤ ਵਿੱਕੀ ਨਾਲ ਲੜਨਾ ਸਟਾਰਟ ਕਰ ਦਿੰਦੀ ਆ ਤੇ ਵਿੱਕੀ ਵੀ ਅੱਗੋਂ ਬਹੁਤ ਜ਼ਿਆਦਾ ਬੋਲਦਾ ਏ, ਜਿਸ ਕਰਕੇ ਪ੍ਰੀਤ ਨੂੰ ਬਹੁਤ ਟੈਨਸ਼ਨ ਹੋਣ ਲੱਗ ਜਾਂਦੀ ਆ ਕਿ ਇਹ ਕਿੱਦਾਂ ਦਾ ਵਿਵਹਾਰ ਕਰ ਰਿਹਾ ਏ ਮੇਰੇ ਨਾਲ। ਸੋ ਹੁਣ ਪ੍ਰੀਤ ਪਛਤਾ ਰਹੀ ਆ ਕਿ ਮੈਂ ਸ਼ਾਇਦ ਗਲਤ ਫੈਸਲਾ ਹੀ ਲੈ ਲਿਆ। ਸੋ ਹੁਣ ਕਰ ਵੀ ਉਹ ਕੁਝ ਨਹੀਂ ਸਕਦੀ ਤੇ ਰਹਿਣਾ ਵੀ ਉਹਨੂੰ ਇੱਥੇ ਹੀ ਪੈਣਾ ਏ। ਸੋ ਦੇਖਦੇ ਹਾਂ ਕਿ ਪ੍ਰੀਤ ਨਾਲ ਹੁਣ ਕੀ ਹੁੰਦਾ ਏ। ਵੀਡੀਓ ਵਧੀਆ ਲੱਗੀ ਤੇ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।